ਹਾਂਜੀ ਭੈਣ ਜੀ, ਕੀ ਨਾਂ ਆਪਣਾ?
ਕੁਲਰਾਜ ਕੌਰ।
ਕਿਹੜਾ ਪਿੰਡ ਆਪਣਾ?
ਕੋਲਪੁਰ।
ਇਹ ਜਿਹੜੀ ਅੱਜ ਅੱਗ ਲੱਗੀ ਹੈ, ਕਿੱਦਾਂ ਲੱਗੀ ਹੈ?
ਇਹ ਵੀ ਅਹ ਕੀ ਕਹਿੰਦੇ, ਤਾਰ ਨੂੰ ਦੇ ਨਾਲ ਸਰਕਟ ਨਾਲ ਹੋਇਆ ਸੀ। ਮਤਲਬ ਤਾਰ ਤਾਰ ਨੂੰ ਅੱਗ ਲੱਗੀ ਨਾ, ਤਾਰ ਦਾ ਸ਼- ਸਰਕਟ ਕਰ ਕਰ ਦਿੱਤੀ।
ਜਿਹੜਾ ਬਿਜਲੀ ਵਾਲਾ ਸਰਕਟ ਸ਼ਾਰਟ ਹੋਇਆ?
ਹਾਂ। ਹਾਂਜੀ ਹਾਂਜੀ।
ਤੇ ਕਿੰਨਾ ਕੁ ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ ਅੱਜ?
ਸਾਡਾ ਢਾਈ ਤਿੰਨ ਕਨਾਲਾਂ ਦੇ ਏੜ ਗੇੜ 'ਚ ਹੋਇਆ।
ਜਦੋਂ ਇਹ ਅੱਗ ਲੱਗੀ ਆ, ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਇਹ ਕੀ ਕਹਿੰਦੇ ਨੇ, ਇੱਥੋਂ ਮਤਲਬ ਇਹ ਫੋਨ ਗਿਆ ਬੰਦਿਆਂ ਦਾ।
ਪ੍ਰਵਾਸੀ ਬੰਦੇ ਨੇ, ਉਹਨਾਂ ਨੇ ਫੋਨ ਕੀਤਾ ਕਿ ਤੁਹਾਡੀ ਪੈਲੀ ਨੂੰ ਅੱਗ ਲੱਗ ਗਈ, ਕਣਕ ਨੂੰ ਅੱਗ ਲੱਗ ਗਈ।
ਕਿੱਦਾਂ ਬੁਝਾਈ ਕਿੱਦਾਂ ਫਿਰ ਇਹ?
ਆਸੇ ਪਾਸੇ ਟਰੈਕਟਰ ਸੱਦੇ, ਹੋਰ ਪਿੰਡ ਦੇ ਆਲੇ ਦੁਆਲੇ ਦੇ ਲੋਕੀ ਬਹੁਤ ਆਏ, ਉਹਨਾਂ ਨੇ ਮਦਦ ਕੀਤੀ ਅਤੇ ਫੇਰ ਤਿੰਨ ਚਾਰ ਕਿੱਲੇ ਕਣਕ ਹੋਰ ਸੀ ਜਿਹੜੀ ਅੱਗ ਲੱਗ ਜਾਣੀ ਸੀ, ਅਤੇ ਇਹ ਸੰਘਰਸ਼ ਬਹੁਤ ਜ਼ਿਆਦਾ ਕਰਨਾ ਪਿਆ, ਇਹਦੇ ਕਰਕੇ ਹੀ ਬਚਾਅ ਹੋਇਆ। ਇਹ ਬਿਜਲੀ ਵਾਲਿਆਂ ਨੂੰ ਕਹਿਣਾ ਚਾਹੀਦਾ ਕਿ ਅਲਰਟ ਰਹਿਣ, ਇਹਨਾਂ ਚੀਜ਼ਾਂ ਦਾ ਖਿਆਲ ਰੱਖਣ, ਤਾਰਾਂ ਤੂਰਾਂ ਨੂੰ ਕੱਸਣਾ ਚਾਹੀਦਾ।
ਲੱਗ ਨਹੀਂ, ਅੱਗ ਜਿਹੜੀ ਹੈ ਬਿਜਲੀ ਦਾ ਸਰਕਟ ਸ਼ਾਰਟ ਹੋਣ ਨਾਲ ਲੱਗੀ?
ਹਾਂ ਹਾਂਜੀ ਹਾਂਜੀ ਸਰਕਟ ਸ਼ਾਰਟ।
ਤੇ ਇਹ ਕਣਕ ਹੋਰ ਵੀ ਲੱਗੀ ਸੀ ਕਿਸੇ ਦੀ?
ਹਾਂਜੀ ਹਾਂਜੀ, ਤਿੰਨ ਕਿੱਲੇ ਸਾਡੀ ਹੀ ਕਣਕ, ਤਿੰਨ ਕਿੱਲੇ ਸੀ ਲਾਗੇ ਕੋਲ।
ਉਹ ਬਚਾਅ ਹੋ ਗਿਆ ਉਹਦਾ?
ਹਾਂਜੀ, ਉਹਦਾ ਬਚਾਅ ਹੋ ਗਿਆ।
ਤੇ ਕੋਈ ਹੋਰ ਵਿਭਾਗ ਦਾ ਕੋਈ ਅਧਿਕਾਰੀ ਇੱਥੇ ਆ ਕੇ ਪਹੁੰਚ ਕੀਤੀ ਤੁਹਾਡੇ ਤੱਕ ਕਿਸੇ ਨੇ?
ਨਹੀਂ, ਕੋਈ ਨਹੀਂ ਆਇਆ ਸਾਡੇ ਕੋਲ।
ਕੋਈ ਕੋਈ ਫਾਇਰ ਬ੍ਰਿਗੇਡ ਦੀ ਗੱਡੀ?
ਕੋਈ ਨਹੀਂ, ਕੋਈ ਨਹੀਂ ਆਈ।
ਤਾਂ ਮੰਗ ਕੀ ਕਰਨੀ ਚਾਹੁੰਦੇ ਹੋ ਸਰਕਾਰ ਪਾਸੋਂ?
ਇਹ ਸਰਕਾਰ ਕੋਲ ਮੰਗ ਕਰਨੇ ਚਾਹੁੰਦੇ ਹਾਂ ਕਿ ਅੱਗੇ ਤੋਂ ਵਾਸਤੇ ਇਹਨਾਂ ਤਾਰਾਂ ਤੂਰਾਂ ਨੂੰ ਮਤਲਬ ਕੱਸਣਾ ਚਾਹੀਦਾ, ਧਿਆਨ ਦੇਣਾ ਚਾਹੀਦਾ ਹਰ ਇੱਕ ਵਾਸਤੇ, ਕਿ ਜ਼ਿਮੀਂਦਾਰ ਤਾਂ ਤੁਹਾਨੂੰ ਪਤਾ ਅੱਗੇ ਹੀ ਬਥੇਰੀਆਂ ਮਹਿੰਗਾਈਆਂ ਨੇ ਅਤੇ ਨਹੀਂ ਉੱਠ ਸਕਦਾ।
ਕੀ ਨਾਂ ਆਪਣਾ ਜੀ?
ਲਖਵਿੰਦਰ ਜੀ।
ਕਿੱਦਾਂ ਅੱਗ ਲਖਵਿੰਦਰ, ਅੱਗ ਕਿੱਦਾਂ ਲੱਗੀ?
ਅੱਗ ਲੱਗੀ ਜੀ, ਬਿਜਲੀ ਦੀ ਸ਼ਾਰਟ ਸਰਕਟ ਨਾਲ ਅੱਗ ਲੱਗੀ ਆ ਅਤੇ ਇਹ ਅੱਗ ਲੱਗੀ ਦੋ ਥਾਂ 'ਤੇ, ਇੱਕ ਲੱਗੀ ਆ ਸਾਹਮਣੇ ਇੱਥੇ ਲੱਗੀ, ਇੱਕ ਉਹ ਸਾਹਮਣੇ ਲੱਗੀ ਉੱਥੇ।
ਅੱਗ ਲੱਗਣ ਤੋਂ ਬਾਅਦ ਤੁਹਾਨੂੰ ਕਿੱਦਾਂ ਪਤਾ ਲੱਗਾ, ਕਿੱਥੇ ਸੀਗੇ ਤੁਸੀਂ?
ਅਸੀਂ ਇੱਥੇ ਨੇੜੇ ਜਿਹੜੇ ਪੱਠੇ ਨੂੰ ਪਾਣੀ ਲਾਉਣ ਡਏ ਸੀ ਅਤੇ ਅਸੀਂ ਦੋ ਚਾਰ ਕਿੱਲੇ ਪਿੱਛੇ ਸੀ। ਜਦੋਂ ਅੱਗ ਲੱਗੀ ਭੰਬਰ ਮਚਿਆ, ਅਸੀਂ ਉੱਥੋਂ ਆਏ ਭੱਜੇ, ਭੱਜ ਕੇ ਆ ਕੇ ਫਿਰ ਇੱਥੇ ਅੱਗ ਉੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਫੋਨ ਫਾਨ ਕੀਤੇ ਬੰਦੇ ਨੂੰ, ਟਰੈਕਟਰ ਲਿਆਂਦਾ, ਬੰਦੇ ਸੱਦੇ ਸਾਰੇ ਅਤੇ ਸੱਦ ਕੇ ਬਹੁਤ ਮੁਸ਼ੱਕਤ ਦੇ ਨਾਲ ਕਾਬੂ ਪਾਇਆ ਅੱਗ 'ਤੇ। ਅਤੇ ਜੇ ਨਾ ਕਾਬੂ ਪਾਇਆ ਜਾਂਦਾ ਤਾਂ ਅੱਗ ਤਕਰੀਬਨ ਤਕਰੀਬਨ ਇੱਥੇ ਤੀਹ ਚਾਲੀ ਕਿੱਲੇ ਦਾ ਨੁਕਸਾਨ ਹੋਣਾ ਸੀ, ਕਿਉਂਕਿ ਪੰਜ ਛੇ ਸੱਤ ਕਿੱਲੇ ਕਣਕ ਹੋਰ ਵੀ ਖੜ੍ਹੀ ਆ ਨਾਲ, ਜਿੱਥੇ ਤੱਕ ਅੱਗ ਪਹੁੰਚ ਗਈ ਸੀ। ਇਸ ਕਰਕੇ ਥੋੜ੍ਹਾ ਜਿਹਾ ਬਚਾਅ ਹੋ ਗਿਆ।
ਅੱਗ ਅੱਗ ਲੱਗਣ ਦਾ ਕਾਰਨ ਸਰਕਟ ਸ਼ਾਰਟ ਹੋਇਆ?
ਅੱਗ ਲੱਗਣ ਦਾ ਹਾਂਜੀ ਸਰਕਟ ਸ਼ਾਰਟ ਹੀ ਆ ਅੱਗ ਲੱਗਣ ਦਾ ਕਾਰਨ, ਕਿਉਂਕਿ ਤਾਰਾਂ ਢਿੱਲੀਆਂ ਨੇ ਅਤੇ ਇਹਦੇ ਕਰਕੇ ਜਦੋਂ ਹਵਾ ਚੱਲਦੀ ਆ ਤਾਂ ਤਾਰਾਂ 'ਤੇ ਸ਼ਾਰਟ ਨਿਕਲਦੀ ਆ।
ਜੀ ਇਹਨਾਂ ਕਦੀ ਆ ਕੇ ਦੇਖਿਆ ਨਹੀਂ ਤੇ ਤਾਰਾਂ ਡਿੱਗੀਆਂ?
ਹਾਲੇ ਤੱਕ ਬਿਜਲੀ ਵਾਲੇ ਆਉਂਦੇ ਆ, ਗੇੜਾ ਮਾਰ ਕੇ ਚੱਲ ਜਾਂਦੇ ਆ, ਦੇਖਦੇ ਆ, ਪਰ ਹਾਲੇ ਤੱਕ ਤਾਂ ਕੋਈ ਨਹੀਂ। ਇੱਕ ਵਾਰੀ ਆਏ ਸੀਗੇ, ਮੈਂ ਕਿਹਾ ਵੀ ਸੀ ਉਹਨਾਂ ਨੂੰ ਜੇ ਭਾਜੀ ਤਾਰਾਂ ਕੱਸ ਦਿਓ, ਤਾਂ ਕਹਿੰਦੇ ਕਣਕ ਕੁਣਕ ਵਢਾ ਲਓ ਫਿਰ ਆਵਾਂਗੇ।
ਫਾਇਰ ਬ੍ਰਿਗੇਡ ਪਹੁੰਚੀ ਮੌਕੇ ਤੇ ਇੱਥੇ ਅੱਗ ਬੁਝਾਉਣ ਲਈ?
ਨਹੀਂ ਜੀ, ਫਾਇਰ ਬ੍ਰਿਗੇਡ ਵਗੈਰਾ ਕੋਈ ਨਹੀਂ ਪਹੁੰਚੀ ਇੱਥੇ
ਕੋਈ ਕੋਈ ਅਧਿਕਾਰੀ ਤੁਹਾਡੇ ਤੱਕ ਪਹੁੰਚ ਕੀਤੀ ਕਿਸੇ ਨੇ ਹੁਣ ਤੱਕ?
ਹਾਲੇ ਤੱਕ ਬਾਈ, ਕੋਈ ਅਧਿਕਾਰੀ ਨਹੀਂ ਪਹੁੰਚਿਆ ਇੱਥੇ।
ਸਰ, ਮੰਗ ਕੀ ਕਰਨੀ ਚਾਹੁੰਦੇ ਹੋ?
ਮੰਗ ਜੀ ਸਾਰੇ ਇਹੀ ਕਰਨਾ ਚਾਹੁੰਦੇ, ਜੇ ਸਾਡਾ ਨੁਕਸਾਨ ਹੋਇਆ ਉਹਨਾਂ ਦਾ ਥੋੜ੍ਹਾ ਜਿਹਾ ਮੁਆਵਜ਼ਾ ਵਗੈਰਾ ਦੇਣਾ ਚਾਹੀਦਾ ਸਰਕਾਰ ਨੂੰ। ਔਰ ਆਹ ਢਾਈ ਤਿੰਨ ਕੁ ਏਕੜ ਜਿਹੜੀ ਖੇਤ ਆ ਉਹ ਸਾਰਾ ਨਾੜ ਸੜ ਗਿਆ, ਤੂੜੀ ਬਣਾਉਣੀ ਸੀ, ਡੰਗਰ ਪਸ਼ੂ ਹੈ ਨੇ ਲੋਕਾਂ ਦੇ ਵੀ ਆਪਣੇ ਵੀ ਸਾਰਿਆਂ ਦੇ, ਇਹਦਾ ਘਾਟਾ ਪੈਣਾ ਸਾਨੂੰ।
ਠੀਕ ਹੈ ਜੀ।